ਇਹ ਦੇਖੋ, ਪੰਜਾਬ ਵਿੱਚ ਇਹ ਹੋ ਕੀ ਰਿਹਾ ਹੈ। ਬੜੀ ਹੀ ਵੱਡੀ ਘਟਨਾ ਬਟਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਸੋਹਣੇ ਸੁਨੱਖੇ ਗੱਭਰੂ ਪੁੱਤ ਦੇ ਘਰ ਵਾਲੇ ਵੱਡਾ ਦੋਸ਼ ਲਾ ਰਹੇ ਨੇ। ਉਹ ਕਹਿ ਰਹੇ ਨੇ ਕਿ ਸਾਡੇ ਪੁੱਤ ਨੇ ਕੁਝ ਨਸ਼ਾ ਤਸਕਰਾਂ ਤੋਂ ਨਸ਼ਾ ਲੈਣਾ ਬੰਦ ਕਰ ਦਿੱਤਾ ਸੀ ਤੇ ਉਹ ਉਸ ਦੇ ਉੱਪਰ ਦਬਾਅ ਪਾ ਰਹੇ ਸੀ, ਤੇ ਜਦੋਂ ਉਹ ਉਹਨਾਂ ਦਾ ਦਬਾਅ ਮੰਨ ਕੇ ਉਹਨਾਂ ਦੇ ਆਖੇ ਨਹੀਂ ਲੱਗ ਰਿਹਾ ਸੀ ਤਾਂ ਫਿਰ ਉਹਨਾਂ ਨਸ਼ਾ ਤਸਕਰਾਂ ਨੇ ਸਾਡੇ ਮੁੰਡੇ ਦੇ ਉੱਪਰ ਹਮਲਾ ਕੀਤਾ, ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਤੇ ਸਾਡੇ ਪੁੱਤ ਦੀ ਮੌਤ ਹੋ ਗਈ। ਇਸ ਮੁੰਡੇ ਦੀ ਭਰਜਾਈ ਨੇ ਵੀ ਬਹੁਤ ਵੱਡੇ ਦੋਸ਼ ਮੀਡੀਆ ਦੇ ਵਿੱਚ ਲਾਏ ਨੇ। ਇਹ ਦੇਖੋ ਕਿ ਇਹ ਕਿਸ ਪੱਧਰ ਦੀ ਘਟਨਾ ਹੈ। ਨਸ਼ਾ ਤਾਂ ਪੰਜਾਬ 'ਚ ਪਹਿਲਾਂ ਬਹੁਤ ਹੈ, ਚਿੱਟੇ ਨੇ ਬਹੁਤ ਜਾਨਾਂ ਲੈ ਲਈਆਂ ਤੇ ਇੱਕ ਮਹਾਮਾਰੀ ਬਣ ਗਿਆ, ਪਰ ਐਦਾਂ ਦੀਆਂ ਘਟਨਾਵਾਂ ਹੁਣ ਸਾਹਮਣੇ ਆ ਰਹੀਆਂ ਨੇ ਜਿੱਥੇ ਨਸ਼ਾ ਰੋਕਣ ਵਾਲੇ ਜਾਂ ਨਸ਼ੇ ਤੋਂ ਪਿੱਛੇ ਹਟਣ ਵਾਲੇ ਜਿਹੜੇ ਆ, ਉਹਨਾਂ ਨੂੰ ਨਸ਼ਾ ਤਸਕਰ ਨੇ ਜਿਹੜੇ ਉਹ ਧਮਕੀਆਂ ਦਿੰਦੇ ਨੇ ਜਾਂ ਉਹਨਾਂ ਤੇ ਸਿੱਧੇ ਹਮਲੇ ਕਰਦੇ ਨੇ। ਹੁਣ ਇਸ ਘਟਨਾ ਦੇ ਵਿੱਚ ਉਹਦੀ ਭਾਬੀ ਕਹਿ ਰਹੀ ਹੈ ਮੁੰਡੇ ਦੀ ਕਿ ਸਾਡਾ ਮੁੰਡਾ ਘਰ ਆਇਆ ਸੀ ਤੇ ਆ ਕੇ ਉਸਨੇ ਮੇਰੀ ਸੱਸ ਤੋਂ ਪੁੱਛਿਆ ਕਿ ਮੰਮੀ ਰੋਟੀ, ਤਾਂ ਉਹ ਕਹਿੰਦੀ ਬਣੀ ਪਈ ਹੈ। ਤਾਂ ਉਹ ਕਹਿੰਦੇ ਕਿ ਉਹ ਕਹਿੰਦਾ ਮੈਂ ਰੋਟੀ ਨਾਲ ਖਾਣ ਲਈ ਦੁਕਾਨ ਤੋਂ ਕੁਝ ਫੜ ਲਿਆਵਾਂ, ਤੇ ਜਦੋਂ ਉਹ ਗਿਆ ਤਾਂ ਉਹ ਕਹਿੰਦੇ ਜਿਹੜੇ ਨਸ਼ਾ ਤਸਕਰ ਉਹਨੂੰ ਕੁਝ ਦਿਨਾਂ ਤੋਂ ਧਮਕੀਆਂ ਦੇ ਰਹੇ ਸੀ, ਉਹਨਾਂ ਨੇ ਉੱਥੇ ਉਹਦੇ ਤੇ ਹਮਲਾ ਕਰ ਦਿੱਤਾ ਤੇ ਸਾਡੇ ਮੁੰਡੇ ਨੂੰ ਇੰਨੀਆਂ ਸੱਟਾਂ ਮਾਰੀਆਂ ਕਿ ਉਹਦੀ ਮੌਤ ਹੋ ਗਈ। ਤੇ ਉਹ ਇਹ ਵੀ ਕਹਿ ਰਹੇ ਨੇ ਕਿ ਹੁਣ ਉਹ ਨਸ਼ਾ ਤਸਕਰ ਕਹਿੰਦੇ ਨੇ ਕਿ ਖਬਰਦਾਰ ਜੇ ਸਾਡੇ ਖਿਲਾਫ ਪੁਲਿਸ ਨੂੰ ਦੱਸਿਆ ਜਾਂ ਸਾਡੇ ਖਿਲਾਫ ਪਰਚਾ ਕਟਾਇਆ ਜਾਂ ਸਾਡੇ ਤੇ ਪੁਲਿਸ ਤੋਂ ਕੋਈ ਕਾਰਵਾਈ ਕਰਾਈ। ਉਹ ਕਹਿੰਦੇ ਕਿ ਨਸ਼ਾ ਤਸਕਰ ਸਾਨੂੰ ਧਮਕੀ ਦਿੰਦੇ ਨੇ ਕਿ ਜੇਕਰ ਸਾਡੇ ਤੇ ਪਰਚਾ ਹੋ ਗਿਆ ਤਾਂ ਅਸੀਂ ਤੁਹਾਡੇ ਮੁੰਡੇ ਨੂੰ, ਇਹਨੂੰ ਤਾਂ ਮਾਰ ਦਿੱਤਾ ਹੈ, ਤੁਹਾਡੇ ਬਾਕੀ ਪਰਿਵਾਰ ਨੂੰ ਵੀ ਖਤਮ ਕਰ ਦਿਆਂਗੇ, ਪਰਚੇ ਤੋਂ ਅਸੀਂ ਭਗੌੜੇ ਹੋ ਜਾਣਾ ਤੇ ਉਸ ਤੋਂ ਬਾਅਦ ਅਸੀਂ ਤੁਹਾਡਾ ਪਰਿਵਾਰ ਨਹੀਂ ਛੱਡਣਾ। ਇਹ ਗੱਲ ਇਹ ਪਰਿਵਾਰ ਵਾਲੇ ਕਹਿ ਰਹੇ ਨੇ। ਹੁਣ ਤੁਸੀਂ ਦੇਖੋ ਇਹ ਕਿੰਨੇ ਗੰਭੀਰ ਤੇ ਵੱਡੇ ਦੋਸ਼ ਨੇ ਜਿਹੜੇ ਬਟਾਲੇ ਦਾ ਇਹ ਪਰਿਵਾਰ ਲਾ ਰਿਹਾ ਹੈ। ਪੰਜਾਬ ਦੇ ਵਿੱਚ ਸੱਚਮੁੱਚ ਚਿੱਟਾ ਇੱਕ ਮਹਾਮਾਰੀ ਬਣਿਆ ਹੋਇਆ। ਪਿਛਲੀਆਂ ਸਰਕਾਰਾਂ ਵੇਲੇ ਤੋਂ ਲੈ ਕੇ ਇਹਦੇ ਤੇ ਸਿਆਸਤ ਬਹੁਤ ਹੋਈ, ਪਰ ਚਿੱਟਾ ਕਿਸੇ ਸਰਕਾਰ ਤੋਂ ਖਤਮ ਨਹੀਂ ਹੋਇਆ। ਬਹੁਤ ਵੱਡੇ ਵੱਡੇ ਮਗਰਮੱਛ ਜਿਹੜੇ ਨੇ ਉਹ ਇਸ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਮੰਨੇ ਜਾਂਦੇ ਨੇ, ਜਿਸ ਕਰਕੇ ਅਜੇ ਤੱਕ ਇਹਨੂੰ ਰੋਕਥਾਮ ਨਹੀਂ ਲੱਗ ਸਕੀ।
ਤੇ ਹੁਣ ਹੌਲੀ ਹੌਲੀ ਇਹ ਕਰੋੜਾਂ ਰੁਪਈਏ ਦੇ ਨਸ਼ੇ ਦਾ ਧੰਦਾ ਕਰਨ ਵਾਲੇ ਤਸਕਰ, ਉਹਨਾਂ ਦੇ ਹੌਸਲੇ ਇੱਥੋਂ ਤੱਕ ਬੁਲੰਦ ਹੋ ਗਏ ਕਿ ਪਿਛਲੇ ਦਿਨੀ ਫਰੀਦਕੋਟ ਦੇ ਵਿੱਚੋਂ ਵੀ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ। ਪਿੰਡ ਦੀਪ ਸਿੰਘ ਵਾਲਾ ਦੇ ਕੁਝ ਨੌਜਵਾਨ ਭਾਰਤ ਸਭਾ ਦੇ ਆਗੂਆਂ ਨੇ ਵੀ ਇਹ ਦੋਸ਼ ਲਾਏ ਕਿ ਕੁਝ ਤਸਕਰ, ਜਿਨ੍ਹਾਂ ਨੂੰ ਉਹਨਾਂ ਨੇ ਨਸ਼ਾ ਵੇਚਣ ਤੋਂ ਵਰਜਿਆ ਸੀ, ਉਹ ਉਹਨਾਂ ਨੂੰ ਜਿੱਥੇ ਵੀ ਮਿਲੇ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਤੇ ਵੱਡੇ ਦੋਸ਼ ਲਾਏ ਸੀ ਨੌਜਵਾਨ ਭਾਰਤ ਸਭਾ ਦੇ ਆਗੂ ਨਿਹਾਲ ਸਿੰਘ ਨੇ ਕਿ ਪੁਲਿਸ ਨੂੰ ਅਸੀਂ ਬਾਰ-ਬਾਰ ਦੱਸ ਰਹੇ ਹਾਂ, ਪਰ ਪੁਲਿਸ ਮੁਸਤੈਦੀ ਨਾਲ ਕੋਈ ਕਾਰਵਾਈ ਨਹੀਂ ਕਰ ਰਹੀ। ਪਰ ਜਿਸ ਤਰੀਕੇ ਦੇ ਨਾਲ ਹੁਣ ਆਹ ਘਟਨਾ ਬਟਾਲੇ ਤੋਂ ਆਈ ਹੈ, ਜੇ ਇਹ ਘਟਨਾ ਇਸੇ ਤਰ੍ਹਾਂ ਹੈ ਤਾਂ ਫਿਰ ਇਹ ਮਾਮਲਾ ਬਹੁਤ ਗੰਭੀਰ ਹੈ। ਪੰਜਾਬ ਪੁਲਿਸ ਨੂੰ ਵੀ ਇਹਦਾ ਸਖਤ ਨੋਟਿਸ ਲੈਣਾ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਵੀ ਸਖਤ ਨੋਟਿਸ ਲੈਣਾ ਚਾਹੀਦਾ ਹੈ ਔਰ ਪੂਰੇ ਪੰਜਾਬੀਆਂ ਨੂੰ ਇਸ ਨਸ਼ੇ ਦੇ ਖਿਲਾਫ ਇੱਕ ਲਹਿਰ ਬਣਨਾ ਚਾਹੀਦਾ ਹੈ, ਕਿਉਂਕਿ ਹੁਣ ਇਹ ਚਿੱਟਾ ਇੱਕ ਮਾਮੂਲੀ ਨਸ਼ਾ ਨਹੀਂ, ਇੱਕ ਮਹਾਮਾਰੀ ਦਾ ਰੂਪ ਧਾਰਨ ਕਰ ਗਿਆ। ਮਹਾਮਾਰੀ ਉਹਨੂੰ ਕਹਿੰਦੇ ਨੇ ਜਿਹੜੀ ਬਹੁਤ ਵੱਡੇ ਪੱਧਰ ਤੇ ਸਮਾਜ ਦਾ ਨੁਕਸਾਨ ਕਰ ਰਹੀ ਹੋਵੇ, ਘਾਣ ਕਰ ਰਹੀ ਹੋਵੇ, ਉਹਨੂੰ ਮਹਾਮਾਰੀ ਕਹਿੰਦੇ ਨੇ। ਤੇ ਇਸ ਟਾਈਮ ਜਿਹੜਾ ਚਿੱਟਾ, ਹੈਰੋਇਨ, ਸਮੈਕ, ਇਹ ਪੰਜਾਬ ਦੇ ਅੰਦਰ ਮਹਾਮਾਰੀ ਬਣ ਚੁੱਕੇ ਨੇ। ਬੜੀ ਵੱਡੀ ਗਿਣਤੀ ਲੋਕਾਂ ਨੂੰ ਇੱਥੇ ਹੋਰ ਨਸ਼ਿਆਂ ਦੀ ਲਤ ਵੀ ਲਾਈ ਗਈ ਹੈ, ਜਿਵੇਂ ਕਿ ਸ਼ਰਾਬ, ਸਿਗਰਟਾਂ, ਬੀੜੀਆਂ, ਜਰਦੇ। ਪਰ ਸਭ ਤੋਂ ਮਾਰੂ ਸਾਬਤ ਹੋ ਰਿਹਾ ਚਿੱਟੇ ਦਾ, ਹੈਰੋਇਨ ਦਾ ਤੇ ਸਮੈਕ ਦਾ ਨਸ਼ਾ। ਸੋ ਸਰਕਾਰ ਨੂੰ ਜੋਸ਼ ਦੇ ਨਾਲ ਔਰ ਪੂਰੇ ਤਿਆਰੀ ਦੇ ਨਾਲ ਇਸ ਦੇ ਉੱਪਰ ਕਾਬੂ ਪਾਉਣਾ ਚਾਹੀਦਾ। ਵੱਡੇ ਦਾਅਵੇ ਕੀਤੇ ਜਦੋਂ ਭਗਵੰਤ ਮਾਨ ਸਰਕਾਰ ਬਣੀ ਹੈ, ਤਾਂ ਭਗਵੰਤ ਮਾਨ ਸਾਹਿਬ ਨੇ ਪਿਛਲੀ ਵਾਰ ਪੰਦਰਾਂ ਅਗਸਤ ਦੇ ਉੱਪਰ ਕਿਹਾ ਸੀ ਕਿ ਅਗਲੀ ਪੰਦਰਾਂ ਅਗਸਤ ਆਉਣ ਤੱਕ ਅਸੀਂ ਪੰਜਾਬ ਦੇ ਵਿੱਚੋਂ ਚਿੱਟੇ ਦੇ ਨਸ਼ੇ ਦਾ ਖਾਤਮਾ ਕਰ ਦਿਆਂਗੇ। ਪਰ ਅੱਜ ਤੱਕ ਅਗਲੀ ਪੰਦਰਾਂ ਅਗਸਤ ਵੀ ਟੱਪ ਗਈ, ਪਰ ਭਗਵੰਤ ਮਾਨ ਸਾਹਿਬ ਹੋਰਾਂ ਦੀ ਸਰਕਾਰ ਚਿੱਟੇ ਦਾ ਖਾਤਮਾ ਨਹੀਂ ਕਰ ਸਕੀ। ਫਾਲਟ ਕਿੱਥੇ ਹੈ? ਕੀ ਨਸ਼ਾ ਤਸਕਰ ਹੀ ਇੰਨੇ ਤਾਕਤਵਰ ਨੇ ਜਾਂ ਚੋਰ ਮੋਰੀਆਂ ਦੇ ਰਾਹੀਂ ਹੱਥ ਰਲਾ ਕੇ ਸਾਰਾ ਕੁਝ ਚੱਲ ਰਿਹਾ ਹੈ? ਪਹਿਲਾਂ ਜਦੋਂ ਅਕਾਲੀ ਕਾਂਗਰਸੀ ਰਾਜ ਕਰਦੇ ਰਹੇ, ਉਦੋਂ ਵੀ ਇਹ ਚਿੱਟੇ ਦੀ ਬਿਮਾਰੀ ਇਸੇ ਤਰ੍ਹਾਂ ਫੈਲਦੀ ਰਹੀ ਤੇ ਉਦੋਂ ਆਮ ਆਦਮੀ ਪਾਰਟੀ ਬੜਾ ਵੱਡਾ ਦੋਸ਼ ਲਾਉਂਦੀ ਸੀ ਕਿ ਇਹ ਸਰਕਾਰਾਂ ਨਾਲ ਰਲੀਆਂ ਹੋਈਆਂ ਨੇ। ਰਣਜੀਤ ਬਾਵੇ ਦਾ ਗੀਤ ਵੀ ਆਇਆ ਸੀ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇ ਆਮ ਵਿਕਦਾ। ਤੇ ਅੱਜ ਵੀ ਜਦੋਂ ਇਹ ਚਿੱਟਾ, ਇਹ ਨਸ਼ੇ ਇਸੇ ਤਰ੍ਹਾਂ ਚੱਲ ਰਹੇ ਨੇ, ਤਾਂ ਅੱਜ ਉਹ ਵਿਰੋਧੀ ਧਿਰਾਂ ਕਾਂਗਰਸ, ਅਕਾਲੀ ਦਲ, ਬੀਜੇਪੀ ਉਹ ਦੋਸ਼ ਲਾ ਰਹੇ ਨੇ ਕਿ ਅੱਜ ਇਸ ਨਵੀਂ ਸਰਕਾਰ ਦੇ ਬੰਦੇ ਵੀ ਚਿੱਟਾ ਤਸਕਰੀ ਦੇ ਵਿੱਚ ਰਲੇ ਹੋਏ ਨੇ, ਜਿਸ ਕਰਕੇ ਇਹ ਬੰਦ ਨਹੀਂ ਹੋਇਆ। ਦੇਖੋ, ਪੰਜਾਬ ਗੁਰੂਆਂ, ਪੀਰਾਂ, ਸੂਰਮਿਆਂ ਦੀ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਸੀ, ਪੰਜ ਆਬ।
ਤੇ ਅੱਜ ਪੰਜਾਬ ਨੂੰ ਚਿੱਟੇ ਦੀ ਧਰਤੀ ਬਣਾ ਦਿੱਤਾ ਗਿਆ। ਅੱਜ ਪੰਜਾਬ ਨੂੰ ਨਸ਼ੇ ਦੇ ਵਿੱਚ ਬਰਬਾਦ ਕੀਤਾ ਜਾ ਰਿਹਾ ਔਰ ਹਰ ਇੱਕ ਪੰਜਾਬੀ ਦਾ ਇਹ ਅਖਲਾਕੀ ਫਰਜ਼ ਬਣਦਾ ਕਿ ਅਸੀਂ ਇਹਦੇ ਖਿਲਾਫ ਉੱਠੀਏ। ਹੁਣ ਆਹ ਜਿਹੜੀ ਘਟਨਾ ਬਟਾਲਾ ਤੋਂ ਆਈ ਹੈ, ਇਹਦੇ ਵਿੱਚ ਪਰਿਵਾਰ ਵਾਲੇ ਇਹ ਦੋਸ਼ ਲਾ ਰਹੇ ਨੇ ਕਿ ਸਾਡਾ ਪੁੱਤ ਜਿਹੜਾ ਹੈ ਉਹ ਉਹਨੇ ਨਸ਼ਾ ਲੈਣਾ ਬੰਦ ਕਰਤਾ ਸੀ ਤਸਕਰਾਂ ਤੋਂ ਤੇ ਉਹਨਾਂ ਨੇ ਉਹਦੇ ਤੇ ਹਮਲਾ ਕਰਕੇ ਉਹਨੂੰ ਇੰਨੀਆਂ ਸੱਟਾਂ ਮਾਰੀਆਂ ਕਿ ਮਾਰ ਦਿੱਤਾ। ਹੁਣ ਇਸ ਖਬਰ ਦੀ ਪੂਰੀ ਪੁਸ਼ਟੀ ਜਿਹੜੀ ਹੈ ਉਹ ਤਾਂ ਪੁਲਿਸ ਕਰੇਗੀ। ਪੁਲਿਸ ਨੇ ਹੁਣ ਇਹਦੀ ਪੜਤਾਲ ਕਰਨੀ ਹੈ। ਪੜਤਾਲ ਦੇ ਵਿੱਚੋਂ ਸੱਚ ਸਾਹਮਣੇ ਆਏਗਾ ਕਿ ਪਰਿਵਾਰ ਦੇ ਦੋਸ਼ ਕਿੰਨੇ ਸੱਚ ਨੇ ਤੇ ਕਿੰਨੇ ਝੂਠ ਨੇ। ਪਰ ਫਿਲਹਾਲ ਮੀਡੀਆ ਦੇ ਵਿੱਚ ਇਹ ਪਰਿਵਾਰ ਇਸ ਤਰ੍ਹਾਂ ਦੀਆਂ ਗੱਲਾਂ ਬੋਲ ਰਿਹਾ ਜੋ ਮੈਂ ਤੁਹਾਡੇ ਸਾਹਮਣੇ ਰੱਖੀਆਂ ਨੇ। ਬਹੁਤ ਮਿਹਰਬਾਨੀ।